ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਜੇ ਗੱਲਬਾਤ ਕਰ ਲਈਏ, ਕਈ ਦਿਨਾਂ ਬਾਅਦ ਪਹੁੰਚੇ ਬਾਈ ਕੋਲੇ। ਪਿੰਡ ਹੈਗਾ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸਪੈਸ਼ਲ ਜਿਹੜਾ ਕੰਮ ਹੈ ਇਹ ਸੱਜਣਾ ਦਾ ਹੈਗਾ jersey ਤੇ jersey ਨਸਲ ਦੀਆਂ ਗਾਵਾਂ ਦਾ ਵਪਾਰ ਕਰਦੇ ਆ। ਰੂਟੀਨ 'ਚ ਇੱਕ ਅੱਧੀ ਬਾਈ ਹੋਰੀ ਜੇ ਗੱਲ ਕਰ ਲਈਏ, ਕਦੇ ਕਦੇ ਕੋਈ ਐਚ ਐਫ ਲੈ ਲੈਂਦੇ ਆ। ਅੱਜ ਵਿਖਾਵਾਂਗੇ ਤਿੰਨ jersey, ਕੁਆਲਿਟੀ ਚੰਗੀ ਆ ਤਿੰਨਾਂ ਦੀ, ਤੇ ਇੱਕ ਦਿਖਾਵਾਂਗੇ ਐਚ ਐਫ। ਇੱਕ ਗਾਂ ਤਾਂ ਹੈਗੀ ਆ ਛੇ ਮਹੀਨਿਆਂ ਦੀ ਗੱਭਣ ਤੇ ਭਾਅ ਵੀ ਉਹਦਾ ਲੋਟ ਹੋਊਗਾ। ਬਾਕੀ ਅੱਗੇ ਤਿਆਰ ਕਰਕੇ ਚੰਗੇ ਰੁਪਈਆਂ ਦੀ ਸੱਜਣ ਉਹਨੂੰ ਵੇਚ ਸਕਦੇ ਨੇ। ਤੇ ਬਾਕੀ ਬਾਈ ਨਾਲ ਕਰਾ ਦੇਣਾ ਗੱਲਬਾਤ, ਰੇਟ ਸਾਰੀਆਂ ਦੇ ਵੀਡੀਓ 'ਚ ਕਰਾ ਦਾਂਗੇ, ਕੱਲੀ ਕੱਲੀ ਤੋੜ ਕੇ ਵਿਖਾ ਦਾਂਗੇ। ਹੋਰ ਕੀ ਹਾਲ ਆ ਜੀ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ ਹੋ?
ਵਧੀਆ ਜੀ।
ਆ ਨਾਮ ਦੱਸ ਦਿਓ।
ਨਾਮ ਅਮਨਦੀਪ ਆ ਜੀ।
ਪਿੰਡ ਚੀਮਾ ਮੰਡੀ, ਕਿਹੜੀ ਰੋਡ ਤੇ ਆ ਗਿਆ ਘਰ ਆਪਣਾ?
ਪਿੰਡ ਚੀਮਾ ਜੀ। ਹੀਰੋ ਰੋਡ ਤੇ ਜੀ।
ਹੀਰੋ ਕਲਾਂ ਵਾਲੀ ਰੋਡ ਤੇ।
ਹਾਂ ਜੀ।
ਐਸੇ ਤੋਂ ਕਰ ਲਿਆ ਬੱਚੀ ਤੋਂ ਸ਼ੁਰੂ।
ਹਾਂ ਜੀ, ਇਹ ਤੇ ਕਰ ਦੋ ਸਟਾਰਟ।
ਹਾਂ, ਇਹਨੂੰ ਤੋੜ ਦੋ ਖੋਲ ਕੇ, ਨਾਲ ਨਾਲ ਦੀ ਡਿਟੇਲ ਦੱਸ ਦਿਓ। ਸੂਆ ਕਿਹੜਾ ਬਾਈ ਦਾ?
ਸੂਆ ਦੂਜਾ ਸੂਗੀ ਜੀ।
ਕਿੰਨੇ ਕੁ ਦਿਨ ਕੱਢਦੀ ਆ?
ਇਹ ਛੇ ਮਹੀਨਿਆਂ ਦੀ ਗੱਭਣ, ਇਹਨੂੰ ਸੱਤਵਾਂ ਲੱਗੂ ਅਠਾਈ ਤਰੀਕ ਤੋਂ ਜੀ।
ਅਠਾਈ ਤੋਂ ਸੱਤਵਾਂ ਲੱਗ ਜੂ।
ਹਾਂ ਜੀ।
ਇਹਦਾ ਸੂਆ ਸੂਗੀ ਦੂਜਾ ਤੇ ਹੈਗੀ ਆ ਪਿਓਰ jersey ਤੇ ਹੈਗੀ ਆ ਕੱਦ ਵਾਲੀ, ਕੋਈ ਛੋਟੀ ਨਹੀਂ ਹੈਗੀ। ਆਰਡਰ ਵੀ ਚੰਗਾ, ਝੋਲ ਚੰਗੀ ਆ, ਕਿਉਂਕਿ ਹਲੇ ਇਹਨੇ ਮੇਰਾ ਖਿਆਲ ਆ ਡਰਾਈ ਹੋ ਜਾਣਾ ਬਾਈ, ਹਨਾ?
ਹਾਂ, ਬਸ ਡਰਾਈ ਦਾ ਟਾਈਮ ਹੀ ਆਇਆ ਜੀ।
ਆ ਹੁਣ ਕਿੰਨਾ ਕੁ ਦੁੱਧ ਦਿੰਦੀ ਆ ਇਹ?
ਬਸ ਹੁਣ ਜੀ ਚਾਰ ਕੁ ਲੀਟਰ ਆ ਜੀ।
ਚਾਰ ਲੀਟਰ ਦੋ ਟਾਈਮਾਂ ਦਾ, ਵੀ ਹੁਣ ਡਰਾਈ ਦੇ ਨੇੜੇ ਤੇੜਾ ਕੰਮ ਹਨਾ।
ਹਾਂ ਜੀ। ਹਾਂ, ਬਸ ਡਰਾਈ ਦੇ ਨੇੜੇ ਤੇੜੇ ਜੀ।
ਆ ਬਾਕੀ ਇਹ ਸੱਜਣ ਨੇ ਸੇਵਾ ਕਰਨੀ ਆ ਕਿਸੇ ਨੇ, ਛੇਆਂ ਦੀ ਗੱਭਣਾ, ਮੇਰਾ ਖਿਆਲ ਆ ਵੀ ਇਹ ਹੁਣ ਛੱਡ ਦੂਗਾ ਤਾਂ ਬੈਸਟ ਰਹੂਗਾ। ਨਹੀਂ ਆ ਜੇ ਇਹਨੂੰ ਖੁਰਾਕ ਪਾਈਂਗੇ, ਇਹਨੇ ਮੇਰਾ ਖਿਆਲ ਆ ਮਹੀਨਾ ਦੋ ਮਹੀਨੇ ਵੀ ਦੁੱਧ ਹੋਰ ਦੇਈ ਜਾਣਾ ਅੱਗੇ।
ਗਾਹਾਂ ਨੂੰ ਵਧੀਆ ਦੁੱਧ ਦੇ ਦੂਗੀ ਜੀ। ਹਾਂ ਜੀ, ਇਹਨੇ ਤਾਂ ਦੇਈ ਜਾਣਾ ਜੀ ਖੁਰਾਕ ਪਾਈ ਤੋਂ।
ਹਾਂ, ਇੱਥੋਂ ਗਰੀ ਲੰਬਾਈ ਦਿਖਾ ਦੇ, ਲੰਬਾਈ ਲੰਬੂਈ ਚੰਗੀ ਆ ਤੇ ਵੱਛੀ ਜਾਨ ਵਾਲੀ ਆ, ਹੈਗੀ ਆ ਨਵੇਂ ਹਾਣ ਚ ਤੇ ਨਸਲ ਹੈਗੀ ਆ ਇਹਦੀ ਸੱਜਣੋ jersey. ਚਬਾਈ ਚਬੂਈ ਦੀ ਕਿਵੇਂ ਆ ਬਾਈ?
ਚਵਾਈ ਦੀ ਓਕੇ ਆ ਜਮਾ ਜੀ।
ਓਕੇ ਦੀ ਰਿਪੋਰਟ ਆ ਜਮਾ, ਠੰਡੀ ਸੀਲ ਆ ਜਮਾ ਹਨਾ।
ਹਾਂ ਜੀ। ਠੰਡੀ ਪੂਰੀ ਸੀਲ ਆ ਜੀ।
ਪੈਸੇ ਇਹਦੇ ਕਿੰਨੇ ਲੈਣਾਂਗੇ ਆਪਾਂ?
ਪੈਸੇ ਤਾਂ ਬੱਤੀ ਹਜ਼ਾਰ ਜੀ।
ਇਹਦਾ ਬੱਤੀ ਹਜ਼ਾਰ ਆ ਮੁੱਲ, ਉਹਦੇ ਚ ਮਾਣ ਤਾਣ ਹੋ ਜੂ।
ਬਸ ਲੈਣ ਦੇਣ ਬਸ ਮਾਨਤਾ ਨਹੀਂ ਹੋਊਗਾ ਜੀ।
ਆ ਰੇਟ ਤੁਹਾਨੂੰ ਇੱਕ ਗੱਲ ਦੱਸ ਦੇਣਾ ਵੀ ਰੇਟ ਹੋਣਗੇ ਸਾਰੀਆਂ ਦੇ ਫਿਕਸ ਜੇ ਤਕਰੀਬਨ ਤਕਰੀਬਨ, ਉਹਦੇ ਚ ਮਾਣ ਤਾਨ ਜਿਹੜਾ ਸਿਸਟਮ ਹੀ ਹੋਊਗਾ। ਤੇ ਬਾਕੀ ਆਰਡਰ ਚੰਗਾ ਬਣਾਊਗੀ ਤੇ ਬਾਕੀ ਕੁਆਲਿਟੀ ਇਹਦੀ ਚੰਗੀ ਆ, ਮਜ਼ਬੂਤ ਸਟਰਕਚਰ ਦੀ ਆ, ਚੰਗੇ ਢਾਂਚੇ ਦੀ ਆ ਉੱਤਿਓਂ, ਤੇ ਹੈਗੀ ਵੀ ਕੱਦ ਵਾਲੀ ਆ, ਕਿਉਂਕਿ ਮੇਰੇ ਕੱਦ ਦੇ ਕੱਦ ਨਾਲ ਇਹਦਾ ਆਈਡੀਆ ਲਾ ਲਿਓ।
ਬੱਚੀ ਚੰਗੀ ਬਹੁਤ ਆ ਜੀ।
ਐਚ ਐਫ ਨਾਲ ਇਹਨਾਂ ਦਾ ਕੰਪੈਰੀਜ਼ਨ ਨਾ ਕਰਿਆ ਕਰੋ, ਐਚ ਐਫ ਦਾ ਕੱਦ ਹੁੰਦਾ ਜ਼ਿਆਦਾ ਵੱਡਾ ਤੇ jersey ਦਾ ਕੱਦ ਹੁੰਦਾ ਮੇਰਾ ਖਿਆਲ ਆ ਸਾਰੀਆਂ ਗਾਵਾਂ 'ਚ ਛੋਟਾ ਹੁੰਦਾ ਬਾਈ, ਹਨਾ?
ਹਾਂ, ਇਹ ਸਾਰਿਆਂ ਨਾਲੋਂ ਛੋਟਾ jersey ਦਾ ਜੀ।
ਹਾਂ, ਹਿਮਾਚਲ ਵਾਲੀ jersey ਆ ਥੋੜੀ ਉਹ ਜ਼ਿਆਦਾ ਛੋਟੀ ਹੁੰਦੀ ਆ ਤੇ ਇਹਦਾ ਕੱਦ ਥੋੜਾ ਜਿਹਾ ਫਰਕ ਆ ਗਿਆ, ਇਹਦਾ ਕੱਦ ਥੋੜਾ ਜਿਹਾ ਵੱਡਾ ਤੇ ਲੰਬੀ ਲੰਬੀ ਬਹੁਤ ਆ। ਤੇ ਹੁਣ ਲੈ ਚੱਲਦੇ ਆ ਤੁਹਾਨੂੰ ਦੋ ਨੰਬਰ ਵਾਲੀ ਤੇ। ਇਹਦਾ ਕਿਹੜਾ ਸੂਆ ਬਾਈ?
ਇਹ ਆ ਦੂਜਾ ਜੀ।
ਇਹਦਾ ਸੂਆ ਦੂਜਾ। ਇਹਦੀ ਝੋਲ ਝੂਲ ਦਿਖਾਈ ਕਰੀ ਇੱਥੋਂ, ਇਹਦੀ ਝੋਲ ਝੂਲ ਫੁੱਲ ਆ ਬਾਈ। ਆਰਡਰ ਇਹ ਚੰਗਾ ਬਣਾਊਗੀ, ਇੱਥੇ ਤੋਂ ਬਣਾਊਗੀ ਅੱਗੇ ਪਿੱਛੇ ਦਾ ਆਰਡਰ। ਇਹ ਇਹ ਕਿੰਨਾ ਕੁ ਟਾਈਮ ਕੱਢਦੀ ਆ ਬਾਈ?
ਇਹ ਵੀ ਹਫਤਾ ਲੈਂਦੀ ਆ।
ਇਹ ਹੈਗੀ ਆ ਇੱਕ ਹਫ਼ਤੇ ਦੀ ਕੱਚੀ। ਇਹ ਚਬਾਈ ਦੀ ਕਿਵੇਂ ਦੀ ਬਾਈ?
ਚਵਾਈ ਦੀ ਓਕੇ ਵੀ।
ਜਿਵੇਂ ਪਾਸ ਕਰਨ ਵੇਲੇ ਪਤਾ ਲੱਗ ਜਾਂਦਾ ਵਪਾਰੀ ਨੂੰ, ਚੇਪਾ ਲਾਉਂਦਾ ਜਿਹੜਾ।
ਹਾਂ ਜੀ। ਥਾਣੀ ਦੱਸਦਾ ਜੀ।
ਆ ਬਾਕੀ ਦੇ ਥਣ ਦਾ ਸਾਈਜ਼ ਵੀ ਦੱਸਦਾ, ਜਿਹੜੀ ਆਰਡਰ 'ਚ ਝੋਲ ਆ ਉਹ ਵੀ ਦੱਸਦਾ ਵੀ ਕਿੰਨੇ ਕੁ ਦੁੱਧ ਦੀ ਓਟ ਤੇ ਆਈ ਹੋਈ ਆ ਇਹ।
ਕਿਵੇਂ ਜੀ?
ਇਹ ਕਿੰਨੇ ਕੁ ਦੁੱਧ ਦੀ ਗਾਰੰਟੀ ਦੇ ਕੇ ਤੋਰੀ ਆ?
ਇਹ ਹੈਗੀ ਹੈ ਵੀਹ ਲੀਟਰ ਵਾਲੀ।
ਵੀਹ ਦੇ ਗੇੜ ਵਾਲੀ।
ਹਾਂ ਜੀ।
ਤੇ ਬਾਕੀ ਇਹਦੇ ਆਰਡਰ ਦੀ ਜਿਹੜੀ ਝੋਲ ਆ, ਝੋਲ ਤੋਂ ਵੀ ਆਈਡੀਆ ਲਾ ਲਿਓ। ਤੇ ਬਾਕੀ ਵਪਾਰੀ ਸੱਜਣਾ ਉਹੀ ਜਾਣਕਾਰੀ ਦਿੰਦਾ ਜਿਹੜੀ ਉਹਨੂੰ ਜਾਣਕਾਰੀ ਪਿੱਛੇ ਫਾਰਮਰ ਦੇ ਕੇ ਤੋਰਦਾ, ਕਿਉਂਕਿ ਤੁਸੀਂ ਨੇ ਬਾਕੀ ਆਪਦੀ ਸਮਝ ਨਾਲ ਪਸ਼ੂ ਲੈਣਾ ਹੁੰਦਾ, ਆਪਦੀ ਸਮਝਦਾਰੀ ਨਾਲ ਵੀ ਇਹ ਕਿੰਨਾ ਦੁੱਧ ਪਾ ਦੂ ਜਾਂ ਇਹਦੇ 'ਚ ਕਿੰਨੀ ਕੁ ਕੁਆਲਿਟੀ ਆ, ਕਿਉਂਕਿ ਕੁਆਲਿਟੀ ਦੱਸਣਾ ਮੇਰਾ ਫਰਜ਼ ਹੁੰਦਾ ਤੇ ਜਿਹੜੀ ਡਿਟੇਲ ਫਾਰਮਰ ਵਪਾਰੀ ਨੂੰ ਦੇ ਕੇ ਤੋਰਦਾ ਉਹ ਵਪਾਰੀ ਦੱਸ ਦਿੰਦਾ।
ਝੋਲ ਝੂਲ ਬਹੁਤ ਆ ਇਹਦੀ,
ਤੇ ਬਾਕੀ ਇੱਥੋਂ ਲੰਬਾਈ ਲੰਬੂਈ ਦੀ ਗੱਲਬਾਤ ਕਰ ਸਕਦੇ ਹੋ।
ਕੱਦ ਬਹੁਤ ਆ ਜੀ।
ਤੇ ਕੱਦ ਆ ਜਿਹੜਾ, ਕੱਦ ਇਹਦਾ ਆ ਗਿਆ ਬਾਈ ਵੱਡਾ ਕੱਦ, ਇੱਥੇ ਤੋਂ ਮੇਰੇ ਕੱਦ ਤੋਂ ਆਈਡੀਆ ਕਰਾ ਇਹਦਾ, ਜਿਵੇਂ ਐਚ ਐਫ ਗਾਵਾਂ ਦਾ ਹੁੰਦਾ ਉਹਦੇ ਨੇੜੇ ਤੇੜੀ ਆ, ਥੋੜਾ ਹੀ ਫਰਕ ਹੈ ਇਹਦਾ ਉੱਨੀ ਇੱਕੀ ਦਾ। ਇਹਦੇ ਪੈਸੇ ਕਿੰਨੇ ਲੈ ਲਾਂਗੇ ਜੀ?
ਪਚਵੰਜਾ ਹਜ਼ਾਰ ਜੀ।
ਇਹਦਾ ਲੈ ਲਾਂਗੇ ਪਚਵੰਜਾ। ਦਿਨ ਕੱਢਦੀ ਆ ਦਸ, ਹਾਂ ਦਸਾਂ ਦਿਨਾਂ ਦੀ ਕੱਚੀ ਆ।
ਹਾਂ ਜੀ।
ਤੇ ਬਾਕੀ ਝੋਲ ਇੱਥੋਂ ਬਹੁਤ ਆ ਗਰੀ ਓਏ, ਝੋਲ ਦਿਖਾ ਦੀ, ਝੋਲ ਉਰੋਂ ਫੁੱਲੀ ਆ। ਤੇ ਆਰਡਰ ਬਣਾਊਗੀ ਅੱਗੇ ਪਿੱਛੇ ਦਾ, ਕਿਉਂਕਿ ਜਿਹੜੀ ਝੋਲ ਆ, ਝੋਲ ਦਾ ਸਾਈਜ਼ ਹੀ ਦੱਸਦਾ ਵੀ ਬਾਈ ਆਰਡਰ ਦਾ ਸਾਈਜ਼ ਕੀ ਬਣੂਗਾ।
ਹਾਂ ਜੀ,
ਆਰਡਰ ਅੱਗੇ ਪਿੱਛੇ ਦਾ ਰਹੂਗਾ। ਇਹਦਾ ਮੁੱਲ ਹੈਗਾ ਪਚਵੰਜਾ ਬਾਈ।
ਪਚਵੰਜਾ ਜੀ।
ਹਾਂ ਪਚਵੰਜਾ ਚ ਮਾਨਤਾਨ ਛੋਟ ਛੱਪਾ ਹੋ ਜਾਊਗਾ। ਜੇ ਕਿਸੇ ਸੱਜਣ ਨੇ ਜੋੜਾ ਲੈਣਾ ਤਾਂ ਜੋੜੇ ਚੋਂ ਬਾਈ ਹੋਰੀ ਉਹ ਜਿਹਾ ਮਾਨਤਾਨ ਕਰ ਦੇਣਗੇ।
ਹਾਂ ਜੀ, ਜੋੜੇ ਚ ਹੋ ਜਾਊ ਮਾਨਤਾ।
ਤੇ ਹੁਣ ਮਾਰਦੇ ਗਰੀ ਤਿੰਨ ਨੰਬਰ ਵਾਲੀ ਤੇ ਇਹਦਾ ਕਿਹੜਾ ਸੂਆ ਜੀ?
ਇਹਦਾ ਵੀ ਦੂਜਾ ਜੀ।
ਇਹ ਕਿੰਨਾ ਕੁ ਟਾਈਮ ਕੱਢਦੀ ਆ ਬਾਈ?
ਇਹ ਵੀ ਦਸ ਦਿਨ ਲੈਂਦੀ ਆ ਜੀ।
ਇਹ ਵੀ ਦਸ ਦਿਨ ਦੀ ਕੱਚੀ ਆ।
ਹਾਂ ਜੀ, ਉਹ ਬਰੀਡ ਬਰੂਡ ਬਹੁਤ ਆ ਇਹਦੀ।
ਹਾਂ ਇੱਕ ਗੱਲ ਹੋਰ ਦੱਸਦਾ ਨਾ ਵੀ ਜਿੰਨੀਆਂ ਕਿ ਵੀਡੀਓ ਮੈਂ ਬਾਈ ਕੋਲੋਂ ਬਣਾਈਆਂ ਨੇ, ਮੈਨੂੰ ਇਹ ਲਾਟ ਇਹਦਾ ਸਭ ਤੋਂ ਬੈਸਟ ਲੱਗਿਆ। ਇਹ ਸਭ ਤੋਂ ਬੈਸਟ ਆ ਗਿਆ। ਦਿਨ ਇਹ ਦਸ ਕੱਢਦੀ ਆ, ਤਿਆਰੀ ਥੱਲਿਓਂ ਲੱਗ ਗਈ ਫੜਨ, ਖੁੱਲਣ ਲੱਗ ਗਈ ਬੱਚੀ, ਕਿਉਂਕਿ ਠੰਡ ਦਾ ਮੌਸਮ ਆ। ਬਾਕੀ ਜੇ ਦੋ ਚਾਰ ਦੋ ਚਾਰ ਦਿਨ ਵੱਧ ਵੀ ਕੱਢ ਜੇ ਤਾਂ ਉਨੀ ਜ਼ਿਆਦਾ ਬਣੂਗੀ, ਇਹ ਘਟਦੀ ਨਹੀਂ ਹੈਗੀ। ਇਹਦਾ ਸੂਆ ਆ ਗਿਆ ਦੂਜਾ। ਇਹਦਾ ਕੀ ਰਿਕਾਰਡ ਦੱਸਿਆ ਬਾਈ?
ਇਹ ਦੱਸਿਆ ਉਹਨਾਂ ਨੇ ਪਹਿਲਾਂ ਤਾਂ ਪੰਦਰਾਂ ਸੋਲਾਂ ਲੀਟਰ ਜੀ।
ਪਹਿਲਣ ਦਾ ਪੰਦਰਾਂ ਦੇ ਏੜ ਗੇੜ।
ਹਾਂ ਜੀ।
ਤੇ ਬਾਕੀ ਮੌਸਮ ਆ ਜਿਹੜਾ, ਇੱਕ ਗੱਲ ਦੱਸ ਦੇਣਾ ਤੁਹਾਨੂੰ, ਮੌਸਮ ਹੈਗਾ ਹੁਣ ਸੱਜਣੋਂ ਗਾਵਾਂ ਦਾ ਠੰਡ ਵਾਲਾ ਮੌਸਮ ਆ, ਤੇ ਥਣ ਥੋਣੇ ਨੂੰ ਚੰਗਾ ਲੱਗਿਆ। ਤੇ ਠੰਡ 'ਚ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਗਾਵਾਂ ਦੁੱਧ ਦਾ ਜਿਹੜਾ ਕੈਪੈਸਿਟੀ ਆ, ਗਰਮੀ ਨਾਲੋਂ ਘੱਟੋ ਘੱਟ ਐਚ ਐਫ ਵਧਾ ਦਿੰਦੀ ਆ ਪੰਜ ਤੋਂ ਛੇ ਕਿਲੋ, jersey ਵਧਾ ਦਿੰਦੀ ਆ ਦੋ ਤੋਂ ਤਿੰਨ ਕਿਲੋ ਘੱਟੋ ਘੱਟ। ਇਹਦੇ ਪੈਸੇ ਕਿੰਨੇ ਲਵਾਂ ਬਾਈ?
ਪੈਸੇ ਤਾਂ ਬਿਆਲੀ ਹਜ਼ਾਰ ਜੀ।
ਇਹਦਾ ਹੈਗਾ ਮੁੱਲ ਬਿਆਲੀ ਹਜ਼ਾਰ। ਇੱਥੋਂ ਦਿਖਾ ਦੇ ਗੈਰੀ ਓਏ, ਆਰਡਰ ਇਹਨੇ ਬਣਾਉਣਾ ਸਟਾਰਟ ਕਰ ਲਿਆ ਤੇ ਅੱਗੇ ਹੁਣ ਚੰਗਾ ਆਰਡਰ ਬਣਾਊਗੀ ਤੇ ਰੱਖੂਗੀ ਬਿਲਕੁਲ ਕੰਪੈਕਟ ਆਰਡਰ, ਕੰਪੈਕਟ ਰੱਖੂਗੀ, ਕੋਈ ਟੁੱਟਮ ਆਰਡਰ ਨਹੀਂ ਰੱਖਦੀ। ਕੀ ਰੇਟ ਦੱਸਿਆ ਬਾਈ ਦਾ?
ਬਿਆਲੀ ਹਜ਼ਾਰ ਜੀ।
ਇਹ ਬਾਈ ਕਹਿੰਦਾ ਦੇ ਦਾਂਗੇ ਆਪਾਂ ਬਿਆਲੀ ਦੀ। ਤੇ ਹੁਣ ਗੈਰੀ ਰਹਿ ਗਈ ਐਚ ਐਫ ਚੌਥੇ ਨੰਬਰ ਤੇ, ਉਹ ਵੀ ਖੋਲ ਲਓ ਜੀ। ਉਹਦਾ ਸੂਆ ਕਿਹੜਾ?
ਸੂਆ ਤੀਜਾ ਸੂਆ ਇਹ ਜੀ।
ਇਹ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਐਚ ਐਫ ਲੈ ਜੂ ਬਾਰਾਂ ਤੇਰਾਂ ਦਿਨ ਜੀ।
ਇਹਦੇ ਦੁੱਧ ਦੀ ਕੀ ਦੱਸੀ ਆ ਡਿਟੇਲ?
ਇਹਦਾ ਵੀਹ ਲੀਟਰ ਕਹਿੰਦੇ ਨੇ ਜੀ।
ਅੱਛਾ, ਸੂਆ ਤੀਜਾ।
ਹਾਂ ਵੀ ਦੂਜੇ ਸੂਏ ਵੀਹ ਦਿੱਤਾ ਇਹਨੇ ਜੀ।
ਉਹ ਹੈਗੀ ਇਹ ਬਾਡੀ ਵਾਲੀ ਆ, ਹੈਗੀ ਆ ਕ੍ਰੋਸ ਪੰਚ ਵੀ ਪਿਓਰ ਚ ਨਹੀਂ ਆ ਗਈ, ਇਹ ਆ ਗਈ ਕ੍ਰੋਸ ਚ। ਗਰਮੀ ਸਰਦੀ ਚ ਦੋਹੇ ਮੌਸਮਾਂ ਚ ਚੱਲੂ। ਤੇ ਕੱਦ ਵੀ ਚੰਗਾ ਬੈਠਦਾ ਤੇ ਬਾਡੀ ਵੀ ਚੰਗੀ ਆ, ਉੱਤੋਂ ਜਾਨ ਵਾਲੀ ਆ। ਤੇ ਜਿਹੜਾ ਇਹਦਾ ਦੁੱਧ ਆ, ਜਿਵੇਂ ਕ੍ਰੋਸ ਚ ਆ ਗਈ, ਕ੍ਰੋਸ ਦੇ ਦੁੱਧ ਦੀ ਮਾਤਰਾ ਜਿਹੜੀ ਪਿਓਰ ਐਚ ਐਫ ਨਾਲੋਂ ਥੋੜੀ ਜਿਹੀ ਗਾੜੇ ਮਾਤਰਾ 'ਚ ਹੀ ਹੋਊਗੀ, ਇਹਦੀ ਫੈਟ ਪਰਸੈਂਟੇਜ ਵੀ ਜ਼ਿਆਦਾ ਹੋਊਗੀ ਉਹਦੇ ਨਾਲੋਂ। ਤੇ ਇਹਦੀ ਕੁਆਲਿਟੀ ਬਾਕੀ ਤੁਹਾਨੂੰ ਦੱਸਦੀ ਵੀ ਆ ਸਾਹਮਣੇ।
ਇਹ ਦਸਾਂ ਦਿਨਾਂ ਦੀ ਕੱਚੀ ਬਾਈ?
ਹਾਂ ਹਾਂ ਜੀ, ਲੈ ਜੂ ਬਾਰਾਂ ਦਿਨ ਜੀ।
ਇਹ ਬਾਈ ਕਹਿੰਦਾ ਹੈਗੀ ਆ ਦਸ ਤੋਂ ਬਾਰਾਂ ਦਿਨ ਦੀ ਕੱਚੀ। ਬਾਕੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਮੌਸਮ ਠੰਡਾ, ਕਈ ਵਾਰੀ ਪਸ਼ੂ ਦੋ ਚਾਰ ਦਿਨ ਇੱਧਰ ਉੱਧਰ ਕਰ ਜਾਂਦੇ ਨੇ, ਕਿਉਂਕਿ ਵਪਾਰੀਆਂ ਦਾ ਵੀ ਮਾਲ ਜਿਹੜਾ ਖਰੀਦਿਆ ਹੁੰਦਾ ਫਾਰਮਰ ਦੇ ਦੱਸਣ ਮੁਤਾਬਕ, ਕਈ ਫਾਰਮਰ ਸਹੀ ਵੀ ਦੱਸ ਦਿੰਦੇ ਨੇ, ਕਈ ਬਾਈ ਪੰਜ ਸੱਤ ਦਿਨ ਪੰਜ ਸੱਤ ਦਿਨ ਇੱਧਰ ਉੱਧਰ ਵੀ ਦੱਸ ਦਿੰਦੇ ਨੇ ਨਾ।
ਹਾਂ, ਕਈ ਵਾਰੀ ਗੱਡੀ ਚੜਾਉਣਾ ਪਹਿਲਾਂ ਵੀ ਸੂ ਪੈਂਦੀਆਂ ਨੇ ਜੀ, ਫਰਕ ਪੈ ਜਾਂਦਾ।
ਠੀਕ ਹੈ ਗੱਲ ਆ। ਗਾਵਾਂ ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਦਾ ਅਕਸਰ ਵੀ ਗਾਂ ਥੋੜਾ ਲੇਵਾ ਲੈ ਕੇ ਵੀ ਜੇ ਸੂਪੇ ਕੋਈ ਸਮੱਸਿਆ ਨਹੀਂ ਹੁੰਦੀ ਐਡੀ, ਉਹ ਸੂਣ ਤੋਂ ਬਾਅਦ ਬੌਲੇ ਜੀ ਬਣ ਜਾਂਦੀ ਆ ਬਾਈ।
ਹਾਂ,
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਚਾਲੀ ਹਜ਼ਾਰ ਜੀ।
ਇਹਦਾ ਰੇਟ ਚਾਲੀ ਰਹੂਗਾ।
ਹਾਂ ਜੀ।
ਜੇ ਕੋਈ ਜੋੜਾ ਲੈਂਦਾ ਤਾਂ ਉਸ ਹਿਸਾਬ ਨਾਲ ਕੰਸੈਸ਼ਨ ਹੋ ਜਾਊਗਾ।
ਹਾਂ, ਮਾਨਤਾਨ ਹੋ ਜੂਗਾ ਜੀ।
ਨੰਬਰ ਬੋਲ ਦਿਓ ਜੀ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ, ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ, ਇੱਕ ਵਾਰੀ ਫਿਰ ਬੋਲੋ। ਆ ਪਿੰਡ ਬਾਈ ਦਾ ਹੈਗਾ ਚੀਮਾ ਮੰਡੀ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਇਹਨਾਂ ਚਾਰੇ ਬੱਚੀਆਂ ਚੋਂ ਜਿਹੜੀ ਵੀ ਬੱਚੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਪਾਸ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਾਓ ਖਰੀਦ ਕੇ। ਧੰਨਵਾਦ ਜੀ।